ਸ਼ਹੀਦਾਂ ਸਿੰਘਾਂ ਦੇ ਨਾਂ ਦੀ ਜੋਤ ਜਗਾਉਣ ਨਾਲ ਖਾਲਸਾ ਜੀ ਘਰ ਵਿੱਚੋਂ ਅਸੁਰੀ ਪਹਿਰੇ ਨਾਸ ਹੋ ਜਾਂਦੇ। ਐਡੀ ਕਿਰਪਾ ਸ਼ਹੀਦਾਂ ਸਿੰਘਾਂ ਦੀ ਜੋਤ ਜਗਾਉਣ ਦੇ ਨਾਲ ਮਹਾਰਾਜ ਦੀ ਕਿਰਪਾ ਵਰਤ ਜਾਂਦੀ ਹੈ, ਸ਼ਹੀਦਾਂ ਦੇ ਪਹਿਰੇ ਲੱਗ ਜਾਂਦੇ ਖਾਲਸਾ ਜੀ। ਸੋ ਮਹਾਰਾਜ ਸੱਚੇ ਪਾਤਸ਼ਾਹ ਦੇ ਦਰ ਦੇ ਏਡੇ ਤਗੜੇ ਬਲੀ ਖਾਲਸਾ ਜੀ ਸੂਰਮੇ ਹਨ। ਜਿਹੜਾ ਕੋਈ ਸ਼ਹੀਦਾਂ ਨੂੰ ਯਾਦ ਕਰਦਾ ਹੈ, ਸ਼ਹੀਦ ਸਿੰਘ ਖਾਲਸਾ ਜੀ ਉਹਦੀ ਰਾਖੀ ਵੀ ਕਰਦੇ, ਰੱਖਿਆ ਵੀ ਕਰਦੇ। ਜਿਹੜਾ ਸ਼ਹੀਦਾਂ ਸਿੰਘਾਂ ਨੂੰ ਯਾਦ ਕਰਦਾ ਹੈ, ਨਾਮ ਬਾਣੀ ਪੜ੍ਹਦਾ, ਸ਼ਹੀਦਾਂ ਨੂੰ ਨਤਮਸਤਕ ਹੁੰਦਾ ਹੈ, ਖਾਲਸਾ ਜੀ ਉਹਨੂੰ ਕਦੇ ਵੀ ਕਿਸੇ ਪ੍ਰਕਾਰ ਦਾ ਜਿਹੜਾ ਵਿਘਨ ਵਿਨਾਸ਼ੇ ਦਾ ਕਸ਼ਟ ਉਹਦੇ ਉੱਤੇ ਨਹੀਂ ਪੈਂਦਾ। ਪਰ ਪ੍ਰੇਮ ਹੋਵੇ ਅੰਦਰੋਂ, ਜੇ ਜੋਤ ਵੀ ਲਾਉਣੀ ਹੈ ਸ਼ਹੀਦਾਂ ਦੇ ਨਾਂ ਦੀ ਤੇ ਸ਼ਰਧਾ ਭਾਵਨਾ ਨਾਲ ਹੋਵੇ। ਇਹ ਨਹੀਂ ਖਾਲਸਾ ਜੀ ਇੱਕ ਦਿਨ ਜੋਤ ਲਾ ਲਈ, ਦੂਜੇ ਦਿਨ ਭੁੱਲ ਗਏ, ਤੀਜੇ ਦਿਨ ਭੁੱਲ ਗਏ, ਕਿਤੇ ਜਾਣਾ ਪੈ ਗਿਆ ਉਹ ਦਿਨ ਭੁੱਲ ਗਏ, ਫਿਰ ਨਹੀਂ। ਫਿਰ ਸੇਵਾ ਇੱਦਾਂ ਨਿਸ਼ਚੇ ਦੇ ਨਾਲ ਕਰਨੀ ਹੈ ਬਿਨਾਂ ਨਾਗਿਆਂ, ਫਿਰ ਮਹਾਰਾਜ ਕਿਰਪਾ ਕਰਦੇ ਤੇ ਖਾਲਸਾ ਜੀ ਪੁੱਠੇ ਹੋਏ ਕੰਮ ਫਿਰ ਆਪਣੇ ਆਪ ਸਿੱਧੇ ਹੋ ਜਾਂਦੇ। ਐਡੀ ਕਿਰਪਾ ਹੈ ਸ਼ਹੀਦਾਂ ਦੀ ਜੋਤ ਵਿੱਚ। ਸੋ ਮਹਾਰਾਜ ਦੀਨ ਦੁਨੀ ਦੇ ਮਾਲਕ ਸਮਰੱਥ ਸਤਿਗੁਰਾਂ ਨੇ ਸਾਨੂੰ ਖਾਲਸਾ ਜੀ ਏਡੇ ਏਡੇ ਵੱਡੇ ਸੂਰਮਿਆਂ ਨੂੰ ਇਸ ਪੰਥ ਵਿੱਚ ਲਿਆ ਕੇ ਸਤਿਗੁਰਾਂ ਨੇ ਉਹਨਾਂ ਦੀ ਵਡਿਆਈ ਵੀ ਕਰਾਈ। ਸੋ ਇਹ ਸਤਿਗੁਰੂ ਮਹਾਰਾਜ ਦੇ ਘਰ ਦੀਆਂ ਵੱਡੀਆਂ ਤਾਕਤਾਂ ਹਨ ਸ਼ਹੀਦ ਸਿੰਘ। ਸੋ ਇਸ ਕਰਕੇ ਜਿਹੜੇ ਭਾਈ ਸ਼ਹੀਦਾਂ ਦੇ ਨਾਂ ਦੀ ਜੋਤ ਲਾਉਂਦੇ ਹਨ, ਉਹ ਨਿਸ਼ਚਾ ਕਰਕੇ, ਪ੍ਰੇਮ ਕਰਕੇ, ਭਾਵਨਾ ਕਰਕੇ, ਸ਼ਰਧਾ ਕਰਕੇ ਜੋਤ ਲਾਉਣ, ਮਹਾਰਾਜ ਦੀ ਕਿਰਪਾ ਵਰਤਦੀ ਹੈ। ਘਰ ਵਿੱਚੋਂ ਮਾੜੀਆਂ ਚੀਜ਼ਾਂ ਦੇ ਖਾਲਸਾ ਜੀ ਪਹਿਰੇ ਨਾਸ ਹੋ ਜਾਂਦੇ। ਸੋ ਮਹਾਰਾਜ ਕਿਰਪਾ ਕਰਨ।